ਭਾਈ। ਲਓ ਜੀ, ਅੱਜ ਪਹੁੰਚੇ ਵੇ ਪਿੰਡ ਕਰਤਾਰਪੁਰ ਆਪਾਂ ਚੰਡੀਗੜ੍ਹ ਦੇ ਨੇੜੇ। ਵੀ ਇੱਥੇ ਪੈਣਾ ਤਾਂ ਲੈਂਟਰ ਰਿਸ਼ਤੇਦਾਰਾਂ ਦੇ ਅੱਜ। ਵੀ ਉਰੇ ਆਪਾਂ 2 ਕੁ ਵਜੇ ਤੱਕ ਰਵਾਂਗੇ। 2 ਵਜੇ ਤੋਂ ਬਾਅਦ ਫਿਰ ਆਪਾਂ ਨੇ ਚਾਲੇ ਪਾਉਣੇ, ਅੱਜ ਫਤਿਹਗੜ੍ਹ ਸਾਹਿਬ ਜਾਣਾ, ਉੱਥੇ ਲੰਗਰ ਲਾਉਣਾ। ਵੀ ਚਲੋ ਇਹਨਾਂ ਦੇ ਜ਼ਰੂਰੀ ਬਣਦਾ ਤਾਂ ਅੱਜ ਆਉਣਾ, ਅੱਜ ਪੈ ਰਿਹਾ ਲੈਂਟਰ ਇਹਨਾਂ ਦੇ। ਆਪਾਂ ਨੇ ਦਿਖਾਇਆ ਤਾਂ ਮਕਾਨ ਪਹਿਲਾਂ ਚੱਲਦਾ ਤਾ ਕਈ ਦਿਨ ਦਾ। ਵੀ ਇਹਨਾਂ ਦਾ ਠੇਕਾ ਹੀ ਦਿੱਤਾ ਵਾ ਤਾ ਜੀ ਮਕਾਨ ਦਾ ਸਾਰੇ ਦਾ। ਬਾਕੀ ਆਹ ਸਿਸਟਮ ਵਧੀਆ ਲੱਗਿਆ ਇਹਨਾਂ ਦਾ, ਖੋਲੀ ਵਿੱਚ ਨਹੀਂ ਗੇਰਦੇ, ਸਿੱਧਾ ਦੋਵੇਂ ਭਰ ਲੈ ਜਾਣੀਆਂ। ਜਿੱਥੇ ਤਸਲਿਆਂ ਗੱਲ 10 ਬੰਦੇ ਕੰਮ ਕਰਦੇ, ਦੋ ਬੰਦੇ ਕੰਮ ਕਰਦੇ ਆ। ਕਰਤਾਰਪੁਰ ਪਿੰਡ ਹੈ ਜੀ ਇਹ, ਚੰਡੀਗੜ੍ਹ ਦੇ ਨੇੜੇ, ਬਲਾਕ ਦੇ ਨੇੜੇ ਹੈ ਇਹ। ਸਤਿ ਸ੍ਰੀ ਅਕਾਲ ਭਾਈ ਮਨਪ੍ਰੀਤ ਸਿੰਘ ਜੀ, ਸਤਿ ਸ੍ਰੀ ਅਕਾਲ ਰਾਜਗੜ੍ਹ ਜ਼ਿਲ੍ਹਾ ਬਠਿੰਡੇ ਤੋਂ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਦੇਸੂ ਮਾਜਰੇ ਵਾਲਿਆਂ ਬਾਈ ਸੰਦੀਪ ਸਿੰਘ, ਸਤਿ ਸ੍ਰੀ ਅਕਾਲ। ਅਮਰਤ ਸਿੰਘ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਭਾਈ ਤਰਸੇਮ ਸਿੰਘ ਜੀ, ਸਤਿ ਸ੍ਰੀ ਅਕਾਲ, ਕਿਰਪਾ ਰੱਖੇ ਮਾਲਕ ਸਾਰਿਆਂ ਤੇ। ਬਾਕੀ ਪੈ ਰਿਹਾ ਜੀ, ਲੈਂਟਰ ਪੈ ਰਿਹਾ। ਜਸਕਰਨ ਸਿੰਘ, ਧੰਨਵਾਦ ਜੀ, ਧੰਨਵਾਦ ਸਾਰਿਆਂ ਦਾ। ਬਾਕੀ ਆ ਰੇਹੜੀਆਂ ਦਾ ਫਾਇਦਾ ਬਹੁਤ ਹੈ ਜੀ, ਚਾਰ ਬੰਦਿਆਂ ਦਾ ਕੰਮ ਇਕੱਲੀ ਰੇਹੜੀ ਕਰਦੀ ਹੈ, ਇੱਕ ਬੰਦਾ ਹੀ ਲੈ ਜਾਂਦਾ ਚੱਕ ਕੇ। ਨਹੀਂ ਆਹ ਅੱਠ ਬੰਦਿਆਂ ਨੇ ਤਸਲਿਆਂ ਤੇ ਢੋਣਾ ਤਾਂ ਦੋ ਰੇਹੜੀਆਂ ਦੇ ਵਿੱਚ ਹੀ ਆ ਜਾਂਦਾ ਸਾਰਾ ਕੰਮ। ਸਤਿ ਸ੍ਰੀ ਅਕਾਲ ਜੀ ਲਖਵੀਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਗੁਰਪ੍ਰੀਤ ਸਿੰਘ ਸਿੱਧੂ, ਸਤਿ ਸ੍ਰੀ ਅਕਾਲ ਜੀ। ਚੱਲਦਾ ਜੀ ਲੈਂਟਰ ਜਿਹੜਾ ਪੈਣਾ, ਇਹ 6 ਇੰਚੀ ਪੈਣਾ ਲੈਂਟਰ। ਉਹ ਇਹਦੇ ਵਿੱਚ ਬੀਮ ਬੂਮ ਥੋੜ੍ਹੇ ਜਿਹੇ ਬੜੇ ਬੰਨੇ ਹੋਏ, ਥੋੜ੍ਹਾ ਜਿਹਾ ਜਾਲ ਹੋਰ ਤਰ੍ਹਾਂ ਬੰਨਿਆ ਵਾ ਉੱਚਾ, ਅੱਗੇ ਜਾਲ ਸਿੰਗਲ ਜਿਹਾ ਬੰਨਿਆ ਵਾ, ਹੁਣ ਡਬਲ ਜਾਲ ਹੈ ਸਾਰਾ ਹੀ ਜਿੰਨਾ ਵੀ ਹੈਗਾ। ਗੁਰਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਬਾਕੀ ਚੱਲਦਾ ਜੀ ਲੈਂਟਰ, ਅੱਗੇ 4 ਕੁ ਇੰਚੀ ਪੈਂਦਾ ਦੇਖਿਆ ਸੀ, ਹੁਣ ਤਾਂ ਗਾਹਾਂ ਗਾਹਾਂ ਵੱਧਦਾ ਹੀ ਜਾਈ ਜਾਂਦਾ। ਇਹਦੇ 4.5, 5 ਆ, ਉਰੇ 6 ਇੰਚੀ ਲੈਂਟਰ ਪੈ ਰਿਹਾ। ਇੱਕ ਤਾਂ ਪਾਈਪ ਪੂਪ ਜੇ ਇਹਨਾਂ ਨੇ ਬਹੁਤ ਪਾਏ ਵਿੱਚ, ਕਿਉਂ ਡਬਲ ਸਟੋਰੀ ਵਾਲਾ ਕੰਮ ਹੈ ਸਾਰਾ ਉੱਪਰ। ਨਰਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਹਰਮਨ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਬਾਈ ਅੱਜ ਫਤਿਹਗੜ੍ਹ ਆਪਾਂ ਨੇ ਜਾਣਾ, ਆਪਾਂ ਨੇ ਨਾ 2 ਵਜੇ ਤੱਕ ਹੀ ਆ ਉਰੇ, 2 ਵਜੇ ਤੋਂ ਬਾਅਦ ਆਪਾਂ ਸਿੱਧੇ ਫਤਿਹਗੜ੍ਹ ਸਾਹਿਬ ਜਾਣਾ। ਵੀ ਪਹਿਲਾਂ ਮੇਰੀ ਸਲਾਹ ਉਰੇ ਹੈ ਹੀ ਨਹੀਂ ਤੀ ਆਉਣ ਦੀ, ਇਹ ਕਹਿੰਦੇ ਵੀ ਆਉਣਾ ਜ਼ਰੂਰ ਪੈਣਾ। ਚਲੋ ਰਿਸ਼ਤੇਦਾਰੀ ਕਰਕੇ ਆਪਾਂ ਨੂੰ ਆਉਣਾ ਪੈ ਗਿਆ, ਨਹੀਂ ਤਾਂ ਮੈਂ ਕੱਖ ਕੰਡਾ ਕਰਕੇ ਸਾਰੇ ਅੱਜ ਫਤਿਹਗੜ੍ਹ ਸਾਹਿਬ ਜਾਣਾ ਤਾਂ ਅੱਜ ਰਾਤ ਫਤਿਹਗੜ੍ਹ ਸਾਹਿਬ ਲਾਉਣੀ, ਕੱਲ੍ਹ ਨੂੰ ਲੰਗਰ ਲੱਗਣਾ ਜੀ ਉੱਥੇ। ਵੀ ਅੱਜ ਪਹੁੰਚ ਜਾਣਾ, ਅੱਜ ਅਸੀਂ ਚਾਰ ਪੰਜ ਜਣਿਆਂ ਨੇ 2 ਕੁ ਵਜੇ ਨਿਕਲਣਾ, ਦਲਵੀਰ ਆ, ਬਿੰਦਰ, ਅਸੀਂ ਸਾਰਿਆਂ ਨੇ ਕਈ ਜਣਿਆਂ ਨੇ ਇਕੱਠੇ ਹੋ ਕੇ ਨਿਕਲਣਾ ਜੀ। ਵੀ ਇੰਨਾ ਆਪਾਂ ਲੰਗਰ ਵਾਲੇ ਕੱਲ੍ਹ ਦੇ ਗਏ ਵੀ, ਜੇ ਇੰਨਾ ਟਾਈਮ ਪਹਿਲਾਂ ਜਾਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਫਿਰ ਘਰਾਂ ਤੁਹਾਨੂੰ ਪਤਾ ਵੀ ਇਕੱਲੇ ਬੰਦੇ ਕਰਕੇ ਕੱਖ ਕੰਡੇ ਦਾ ਔਖਾ ਹੋ ਜਾਂਦਾ, ਸਿਆਲ ਦੇ ਦਿਨ ਆ ਥੋੜ੍ਹੇ ਜਿਹੇ।
ਹਰਕੀਰਤ ਮਾਵੀ ਬਡਵਾਲੇ ਤੋਂ ਬਾਈ, ਧੰਨਵਾਦ ਜੀ ਤੁਹਾਡਾ। ਲੈ ਬਾਈ ਹਰਕੀਰਤ ਰਾਈ ਕਹਿੰਦੇ ਲਾਈਵ ਦੇਖ ਰਹੇ ਆ, ਕਹਿੰਦੇ ਬਾਈ ਹਰਕੀਰਤ ਕਹਿੰਦਾ ਵੀ ਲਾਈਵ ਦੇਖ ਰਿਹਾ ਮੈਂ ਬਡਵਾਲੇ ਤੋਂ। ਮਹਾ ਧੰਨਵਾਦ ਬਾਈ ਤੇਰਾ।
ਠੀਕ ਹੈ, ਠੀਕ ਹੈ, ਵਧੀਆ। ਦੱਸਿਓ ਕੋਈ ਨੁਕਸ ਹੋਇਆ, ਕੋਈ ਗੱਲਬਾਤ ਹੋਈ, ਕਹਿੰਦੇ ਕਮੈਂਟਾਂ 'ਚ ਦੱਸਿਓ।
ਕੋਈ ਬਾਈ ਗਲਤੀ ਮਲਤੀ ਹੋਈ ਸਾਨੂੰ ਦੱਸ ਦਿਓ, ਹੁਣ ਸੁਧਾਰ ਸਕਦੇ ਅਸੀਂ ਮਾੜਾ ਮੋਟਾ ਵੀ ਜਿਵੇਂ ਹੈਗਾ। ਮਨਪ੍ਰੀਤ ਸਿੰਘ ਜੀ ਦੱਸ ਦਿਓ ਚੈਨਲ ਕਿਹੜਾ ਬਣਾਇਆ, ਆਪਾਂ ਤੁਹਾਡਾ ਕਰ ਦਾਂਗੇ, ਦੱਸ ਦਾਂਗੇ ਆਪਾਂ ਵੀ ਵੀਰ ਭਾਈ ਮਨਪ੍ਰੀਤ ਨੇ ਚੈਨਲ ਬਣਾਇਆ ਕੋਈ ਨਵਾਂ, ਸਾਨੂੰ ਦੱਸਿਓ ਮਾੜਾ ਜਿਹਾ ਚੈਨਲ ਦਾ ਨਾਂ ਕਿਹੜਾ, ਫਿਰ ਆਪਾਂ ਬੋਲ ਦਾਂਗੇ, ਕੋਈ ਨਹੀਂ, ਕਰਾਂਗੇ ਸਪੋਰਟ ਪੂਰੀ ਆਪਾਂ ਨਾਲ ਤੁਹਾਡੇ। ਐ ਬਈ ਉਹ ਬਾਈ ਬਿਲਡਿੰਗਾਂ 'ਚ ਦਿਖਦੀਆਂ ਚੰਡੀਗੜ੍ਹ ਦੀਆਂ, ਨੇੜੇ ਹੀ ਪਹੁੰਚੇ ਹੋਏ ਆਪਾਂ ਹੁਣ। ਇਹ ਬਿਲਡਿੰਗਾਂ ਤੇ ਤੁਸੀਂ ਹਿਸਾਬ ਲਾ ਲਿਓ ਵੀ ਇੱਧਰ ਕੀਮਤ ਕੂਮਤ ਵਾਲਾ ਕਿਆ ਰੇਟ ਹੈ ਜ਼ਮੀਨ ਦਾ। ਬਾਈ ਜੀ ਇਹ ਸੁਖਵਿੰਦਰ ਸਿੰਘ ਜੀ, ਆਪਾਂ ਕਰਤਾਰਪੁਰ ਪਿੰਡ ਆ ਜੀ, ਇਹ ਚੰਡੀਗੜ੍ਹ ਦੇ ਨੇੜੇ ਪੈ ਜਾਂਦਾ, ਬਲਾਕ ਦੇ ਕੋਲ ਨੂੰ ਜਾ ਕੇ ਮੁੱਲਾਂਪੁਰ ਕਹਿੰਦੇ ਨੇ ਇੱਧਰ, ਗਰੀਬ ਦਾਸ ਦੀ ਮੁੱਲਾਂਪੁਰ, ਜਿਹੜੇ ਕੁਰਾਲੀ ਦੇ ਸਿਸਮ ਵਾਲੇ ਰੋਡ ਨੂੰ ਪੈ ਗਿਆ ਜੀ ਇਹ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਜੀ। ਮੰਨਤ ਜੀ, ਮੰਨਤ ਜੀ, ਗੁੱਡ ਮਾਰਨਿੰਗ ਜੀ। ਬਾਕੀ ਭਾਈ ਫਿਟਿੰਗ ਵਾਲਿਆਂ ਨੇ ਬਹੁਤ ਜਾਲ ਜਿਹਾ ਪਾਇਆ ਵਾ ਪਾਈਪਾਂ ਦਾ ਹੀ। ਆਹ ਇਹਨਾਂ ਦਾ ਵਿਚਾਲੇ ਖਾਲੀ ਰੱਖਿਆ ਵਾ ਜੀ। ਇਹ ਇੱਕ ਡਬਲ ਸਟੋਰੀ ਉੱਪਰ ਨੂੰ ਜਾਣੀ, ਉੱਪਰ ਤੱਕ ਜਾ ਕੇ ਲੈਂਟਰ ਪੈਣਾ ਸਾਰਾ, ਸ਼ੀਸ਼ੇ ਦੇ ਪੈਣਾ। ਤੇ ਕੋਈ ਡਿਜ਼ਾਈਨ ਹੋਰ ਹੈ ਇਹਦੇ ਵਿੱਚ, ਇੱਕ ਮਕਾਨ ਜਿਹਾ ਬਣਨਾ, ਝੂਲੇ ਵਾਲਾ ਮਕਾਨ ਬਣਨਾ। ਪਤਾ ਨਹੀਂ ਕਿਹੜਾ ਸਿਸਟਮ ਬਣੇ ਤੇ ਪਤਾ ਲੱਗੂਗਾ ਬਾਅਦ ਚ। ਮੰਨ ਜੀ, ਮੰਨ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਾਈ ਜੀ। ਮਨਪ੍ਰੀਤ ਸਿੰਘ ਗਿੱਲ ਜੀ, ਇਹਨਾਂ ਦਾ ਭਾਈ 7711 ਚੈਨਲ ਦਾ ਨਾਮ ਆ, 7711 ਮਨਪ੍ਰੀਤ ਸਿੰਘ। ਬਾਈ ਮਨਪ੍ਰੀਤ ਸਿੰਘ ਜੀ ਦਾ ਨਵਾਂ ਚੈਨਲ ਖੋਲ੍ਹਿਆ, ਮਨਪ੍ਰੀਤ ਸਿੰਘ ਗਿੱਲ, ਇਹਨਾਂ ਦਾ ਨਵਾਂ ਚੈਨਲ ਖੋਲ੍ਹਿਆ ਬਾਈ ਆਪਣਾ, 7711 ਚੈਨਲ ਦਾ ਨਾਮ ਹੈ ਬਾਈ, ਸਬਸਕ੍ਰਾਈਬ ਕਰਿਓ ਸਾਰੇ। ਧੰਨਵਾਦ ਆ ਸਾਰਿਆਂ ਦਾ ਵੀ ਦੇਖਿਓ ਵੀਰਾਂ ਦਾ ਚੈਨਲ ਆਪਣਾ ਸਬਸਕ੍ਰਾਈਬਰ ਕਰਕੇ। ਆਹ ਚੀਜ਼ ਮੈਨੂੰ ਵਧੀਆ ਲੱਗੀ ਜੀ ਇਹਨਾਂ ਦੀ ਸਾਰੀ ਉਹ ਵੀ ਇੱਕ ਥੈਲੇ ਦਾ ਘਾਣਾ ਦੋ ਹੀ ਖੁਰਲੀਆਂ ਦੇ ਵਿੱਚ ਪੈ ਜਾਂਦਾ, ਦੋ ਬੰਦੇ ਹੀ ਲੈ ਜਾਂਦੇ ਆ। ਨਹੀਂ ਦੇਖਿਆ ਵੀ ਉਹਦੇ ਦੋ ਬੰਦੇ ਦਾ ਬਾਲਟੀ ਕਾ ਭਰ ਰਹੇ, ਆਪਾਂ ਨੇ ਪਿੱਛੇ ਵੀ ਰਿਸ਼ਤੇਦਾਰਾਂ ਦੇ ਪਾਇਆ ਤਾਂ ਦੋ ਬੰਦੇ ਬਾਲਟੀਆਂ ਕਾ ਭਰਦੇ ਤੇ। ਚਲੋ ਉਹਨਾਂ ਨੇੜੇ ਕੰਮ ਕਰਕੇ ਗਏ ਸੀਗੇ। ਲੇਕਿਨ ਹੁਣ ਉਹ ਲੰਬੀ ਦੂਰ ਲਿਜਾਣਾ, ਉੱਥੇ ਨੂੰ ਬੰਦੇ ਘੱਟੋ ਘੱਟ 6-7 ਚਾਹੀਦੇ ਤਸਲਣ ਵਾਲੇ। ਫਿਰ ਨੱਠ ਭੱਜ ਆ ਹੁਣ ਆਰਾਮ ਨਾਲ ਲੈ ਜਾਣੀ ਰੇਹੜੀ ਇਹਨਾਂ ਨੇ, ਕੋਈ ਇੰਨਾ ਲੋਡ ਨਹੀਂ ਹੈਗਾ। ਆਹ ਦੇਖੋ, ਆਹ ਇੱਕ ਘਾਣਾ ਦੋ।
ਲਓ ਜੀ, ਆਹ ਕੰਮ ਬਹੁਤ ਕਾਲਾ ਬਾਈ, ਬਹੁਤ ਵਧੀਆ ਕੰਮ ਚੱਲਦਾ ਜੀ। ਬਾਕੀ ਮੌਸਮ ਨੇ ਬਾਈ ਸਾਥ ਬਹੁਤ ਦਿੱਤਾ ਪਿਆ, ਨਹੀਂ ਤਾਂ ਕੱਲ੍ਹ ਪਰਸੋਂ ਦਾ ਮੌਸਮ ਉਲਝਿਆ ਵਾ ਤਾਂ ਕੱਲ੍ਹ ਬੱਦਲਬਾਈ ਬਹੁਤ ਹੀ ਦੱਸਿਆ ਹੋਇਆ ਹੈਗਾ, 27, 28 ਤਰੀਕ ਨੂੰ ਮੀਂਹ ਦੱਸਿਆ ਵਾ 60%। ਝੰਡਾ ਫਾਰਮ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਵਧੀਆ, ਵਧੀਆ ਸੁਖਵਿੰਦਰ ਸਿੰਘ ਜੀ, ਵਧੀਆ ਐਨ ਕਿਰਪਾ ਮਾਲਕ ਦੀ। ਬਾਕੀ ਲੈਂਟਰ ਪੈਣ ਲੱਗ ਗਏ ਸਾਰੇ ਹੀ ਤਕੜੇ ਜਿੰਨੇ ਵੀ ਹੈਗੇ ਆ। ਲੈਂਟਰ ਤਾਂ ਵਜਨ ਵਾਲਾ ਹੀ ਕੰਮ ਇੰਨਾ ਜਿਹੜਾ ਦੋ ਦੋ, ਇੱਕ ਡਬਲ ਜਾਲ ਬੰਨ੍ਹਿਆ ਹੋਇਆ। ਸਰੀਏ ਸੁਰੀਏ ਬਾਈ ਤਕੜੇ ਹੀ ਪਾਇਆ ਪਿਆ ਕੰਮ। ਡਬਲ ਸਟੋਰੀ ਕਰਕੇ ਚਾਹੀਦਾ ਹੀ ਫਿਰ ਇੱਕਣੇ ਆ। ਬਾਕੀ 12 ਵੱਜ ਗਏ, ਘੰਟੇ ਦੋ ਆਪਾਂ ਉਰੇ ਹੋਰ ਹੈ ਵੀ ਜਿੰਨਾ ਪੈ ਗਿਆ ਆਪਾਂ ਨੇ ਪਵਾ ਜਾਣਾ। ਬਾਕੀ ਫਿਰ ਅੱਗੇ ਫਤਿਹਗੜ੍ਹ ਸਾਹਿਬ ਨੂੰ ਜਾਣਾ ਜੀ ਆਪਾਂ ਨੇ। ਇਹ ਬਿਲਡਿੰਗਾਂ ਸਮਝ ਲਓ, ਇਹ ਆਪਣਾ ਨੇੜੇ ਹੀ ਪਹੁੰਚ ਗਏ ਆਪਾਂ। ਇਹ ਸਭ ਚੰਡੀਗੜ੍ਹ ਦੀਆਂ ਬਿਲਡਿੰਗਾਂ ਆ ਜਾਂਦੀਆਂ, ਨਿਊ ਚੰਡੀਗੜ੍ਹ ਹੈ ਇਹ। ਵਾਹ ਬਈ ਵਾਹ, ਬਹੁਤ ਤਜਰਬਾ ਭਾਈ, ਆਉਂਦੇ ਹੀ ਮੋੜ ਲੈ ਜਾਂਦੇ ਆ। ਲਾਈਨ ਜੀ ਪਰੇ ਥੱਲੇ ਨਹੀਂ ਉਤਰਨ ਦਿੰਦੇ ਹੈਗੇ। ਤਾਂ ਇੱਕਣਾ ਜਗ੍ਹਾ ਰੇਲ ਦੀ ਪਟੜੀ ਵਾਂਗਰ ਚੱਲਦੇ ਸਿੱਧੇ ਹੀ। ਮਨਪ੍ਰੀਤ ਜੀ, ਧੰਨਵਾਦ ਜੀ, ਧੰਨਵਾਦ। ਸਾਡਾ ਤਾਂ ਬਸ ਫਰਜ਼ ਬਣਦਾ ਸਾਡਾ ਇਹ ਵੀ ਸਾਨੂੰ ਤਾਂ ਕੋਈ ਕੰਮ ਦੱਸੇ ਭਾਈ ਤਾਂ ਤਿਆਰ ਆ, ਕੰਮ ਕਰਨ ਨੂੰ ਹਾਜ਼ਰ ਹੈ। ਸਤਿ ਸ੍ਰੀ ਅਕਾਲ ਜੀ ਜਗਜੀਤ ਸਿੰਘ ਜੀ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਵਧੀਆ ਜੀ, ਵਧੀਆ, ਵਧੀਆ ਜਗਜੀਤ ਜੀ, ਵਧੀਆ ਯਾਰ ਆਪਾਂ। ਕਿਰਪਾ ਯਾਰ ਮਾਲਕ ਦੀ, ਚੜ੍ਹਦੀ ਕਲਾ ਵਿੱਚ ਹੈ।
ਬਾਕੀ ਕਹਿਣਾ ਹੈ ਵੀ ਭਈਏ ਕੰਮ ਨੂੰ ਜਿਹੜੇ ਲੱਗੇ ਆਪਣਾ ਆਪਣੇ ਕੰਮ 'ਚ ਮਸਤ ਆ ਹੁਣ। ਕੋਈ ਨਹੀਂ, ਜਿਹੜੇ ਉਹ ਗਾਡੀਆਂ 'ਚ ਲਾਉਣ ਵਾਲੇ ਥੱਲੇ ਗਾਡੇ ਲੱਗੇ ਰਹੇ, ਉਹ ਆਪਣੇ ਸਾਈਡਾਂ ਬੰਨ੍ਹਣੇ ਵਾਲੇ ਆ, ਬੰਨ੍ਹਣ ਲੱਗੇ ਵੇ ਆ। ਇਹ ਦੋ ਬੰਦੇ ਇਹਦੇ ਪਰ ਲੱਗੇ ਵੇ ਆ, ਹੇਠਾਂ ਵਾਲੇ ਹੇਠਾਂ। ਕੋਈ ਇਹਨਾਂ ਦੀ ਭਾਸ਼ਾ ਨਹੀਂ ਸਮਝ ਆਉਂਦੀ, ਆਪਣੀ ਭਾਸ਼ਾ 'ਚ ਆਪੇ ਗੱਲ ਕਰਨੀ ਜਿਹੜੀ ਇਹਨਾਂ ਨੇ ਕਰਨੀ ਆ, ਨਹੀਂ ਬਸ ਲੱਗੇ ਵੇ ਆ। ਉਹ ਮਿਸਤਰੀ ਆ ਜਿਹੜੇ, ਉਹ ਵੀ ਭਈਏ ਹੀ ਆ। ਵੀ ਕੰਮ ਇਹਨਾਂ ਦਾ ਮੈਨੂੰ ਵਧੀਆ ਲੱਗਿਆ, ਮੈਂ ਤੁਹਾਨੂੰ ਥੱਲੇ ਵੀ ਜਾ ਕੇ ਦਿਖਾਊਂਗਾ ਡਿਜ਼ਾਈਨ ਇੱਕ ਵਾਰ। ਵੀ ਬਹੁਤ ਵਧੀਆ ਮਕਾਨ ਦਾ ਡਿਜ਼ਾਈਨ। ਇੱਕ ਵਾਰ ਮੈਂ ਪਹਿਲਾਂ ਜਾਂ ਨਿਊਆਂ ਭਰਦਾ ਜਦ ਦਿਖਾਇਆ ਤਾ ਤੁਹਾਨੂੰ, ਬਹੁਤ ਵਧੀਆ ਛਰਿਆ ਪਿਆ ਕੰਮ ਥੱਲੇ ਦੇ। ਬਾਕੀ ਆ ਵੀ ਕੱਢੇ ਹੋਏ ਟੱਕ ਟੁੱਕ ਜਿਹੇ ਥੱਲੇ ਲਾ ਗਏ ਇਹਨਾਂ ਨੇ ਟਾਇਲਟ ਦੇ। ਜਗਤ ਜੀ, ਫਤਿਹਗੜ੍ਹ ਸਾਹਿਬ ਨੂੰ ਜਾਣਾ ਜੀ 2 ਵਜੇ। 2 ਦੇ ਬਾਅਦ, ਵੱਧ ਤੋਂ ਵੱਧ 2:30 ਹੋ ਜੂਗੇ, 4, 4:30 ਵਜੇ ਅਸੀਂ ਫਤਿਹਗੜ੍ਹ ਸਾਹਿਬ ਪਹੁੰਚ ਜਾਣਾ ਜੀ। ਵੀ ਇੱਥੇ ਆਪਾਂ 12 ਵੱਜ ਗਏ, ਬਸ ਉਰੇ 2 ਵਜੇ ਚਾਲੇ ਪਾ ਦੇਣੇ ਅਸੀਂ। ਮੈਂ ਇੱਕ ਵਾਰ ਹੇਠਾਂ ਜਾ ਕੇ ਦਿਖਾਉਂਦਾ ਜੀ ਮਕਾਨ ਦਾ ਮਾੜਾ ਜਿਹਾ ਤੁਹਾਨੂੰ ਨਕਸ਼ਾ ਜਿਵੇਂ ਦਾ ਹੈਗਾ ਵੀ ਥੋੜ੍ਹਾ ਜਿਹਾ ਉਰੇ ਉਤਰਨੇ ਤੇ ਆ ਪੌੜੀ ਹਲੇ ਟੈਂਪਰੇਰੀ ਜੀ ਉਹ ਹੈ। ਆ ਗੈਲੇ ਬਣਨੀ ਆ ਪੌੜੀ, ਜਾਲ ਜੂਲ ਦਾ ਬੰਨ੍ਹਿਆ ਪਿਆ ਸਾਰਾ ਹੀ। ਵੀ ਇਹ ਮੈਂ ਤੁਹਾਨੂੰ ਉਤਰਦਾ ਹੌਲੀ ਹੌਲੀ ਥੱਲੇ। ਇੱਥੇ ਬਾਈ ਇਹ ਉਤਰਨਾ ਪੈਂਦਾ ਹੌਲੀ ਹੌਲੀ ਧੱਕੇ ਜਿਹੇ ਗੈਲੇ। ਆਹ ਬਾਈ ਪੌੜੀ ਹੈ ਨਾ ਚੜ੍ਹੀ ਜਿਹੜੀ ਮਕਾਨ ਦੀ, ਆਹ ਗੱਭੇ ਖਾਲੀ ਜਾਏ ਨਾ ਸਾਰਾ ਹੀ। ਇੱਥੇ ਪਹਿਲਾਂ ਦੱਸਿਆ ਤਾਂ ਵੀ LED ਵਾਲਾ ਬਕਸਾ ਜਿਹਾ ਜਿਹੜਾ ਲੱਗਣਾ ਸਾਰਾ ਜੁਗਾੜ ਦਾ ਲੱਗਣਾ। ਇਹ ਇੱਕ ਨੇ ਉੱਪਰਲੀ ਮੰਜ਼ਲ ਦੇ ਉੱਪਰ ਨੂੰ ਖੁੱਲ੍ਹੀ ਹੋ ਜਾਣੀ ਆ ਇਹ। ਬਾਕੀ ਆਹ ਰਸੋਈ ਬਣਨੀ ਆ ਇੱਥੇ ਗੋਲ ਗੇਟ ਬਣ ਕੇ। ਇਹ ਨਹੀਂ ਪਤਾ ਵੀ ਹੁਣ ਗੋਲ, ਇੱਕ ਕਮਰਾ ਬਣਿਆ ਹੋਇਆ ਇੱਧਰ। ਆਹ ਇਹਨਾਂ ਨੇ ਥੱਲੇ ਲੌਕਟ ਦੂਈ ਲਾਈ ਹੋਈ ਜੀ ਜਿਹੜੀ ਸਲਾਬ ਤੇ ਆ। ਇਹ 8-9 ਰਦੇ ਥੱਲੇ ਦਿੱਤੇ ਵੇ ਆ। ਥੱਲੇ DPC ਪਾਤੀ ਦੀ ਐਨ ਵਧੀਆ ਕੰਮ ਕਰਿਆ ਵਾ। ਇੱਕ ਕਮਰਾ ਆਹ ਇੱਧਰ, ਇੱਕ ਕਮਰਾ ਆਹ, ਇਹਦੇ ਨਾਲ ਬਾਥਰੂਮ ਅਟੈਚ ਹੈ।
ਸਤਿ ਸ੍ਰੀ ਅਕਾਲ। ਆ ਵੀ ਇੱਟਾਂ ਜਿਹੜੀਆਂ ਪਾਰ ਨੂੰ ਨਿਕਲੇ ਆ, ਸਾਰੇ ਡਿਜ਼ਾਈਨ ਹੈ। ਮੈਂ ਤੁਹਾਨੂੰ ਨਵਾਂ ਮਕਾਨ ਬਣਿਆ ਹੋਇਆ ਜਿਹੜਾ, ਉਹਦਾ ਨਕਸ਼ਾ ਵੀ ਦਿਖਾਊਂਗਾ। ਨਕਸ਼ਾ ਬਣਿਆ ਹੋਇਆ ਮਕਾਨ ਦਾ ਵੀ ਹੈਗਾ। ਉਹ ਪਿੱਛੇ ਬਾਈ ਲਾਏ ਵੇ, ਲਾਗਰੀ ਲਾਏ ਵੇ ਉੱਪਰ ਰੋਟੀ ਵਾਸਤੇ ਇਹਨਾਂ ਦੇ। ਜਗ੍ਹਾ ਇਹਨਾਂ ਕੋਲ ਵਾਧੂ ਪਈ ਤੇ ਆਹ ਮਕਾਨ ਇਹਨਾਂ ਦਾ ਪੁਰਾਣਾ ਪਿੱਛੇ, ਇਹ ਢਾਉਣਾ ਬਾਅਦ ਚ, ਜਦ ਇਹ ਮਕਾਨ ਤਿਆਰ ਹੋ ਗਿਆ ਸਾਰੇ। ਆਹ ਟੀਨਾਂ ਟੂਨਾਂ ਪਾਈਆਂ ਵਾ, ਰਸੋਈ ਆ ਡੰਗਰਾਂ ਵਾਸਤੇ ਬਣਾਇਆ ਦਾ। ਆਹ ਸਾਰੇ ਸਿਸਟਮ ਬਣਾਇਆ ਉਹਦਾ, ਮੋਟਰ ਮੂਟਰ ਲੱਗੀ ਵੀ ਉਰੇ। ਬਾਕੀ ਅਮਰੂਦ ਬਾਈ ਬਹੁਤ ਕੰਮ ਦੇ ਲੱਗੇ ਵੇ ਆ। ਆਹ ਦੇਖੋ ਕਿੱਡੇ ਕਿੱਡੇ ਅਮਰੂਦ ਹੈ। ਤਸੱਲੀ ਵਾਲਾ ਕੰਮ ਹੈ ਅਮਰੂਦਾਂ ਦਾ ਤਾਂ। ਆਹ ਪਿੱਛੇ ਨੂੰ ਜ਼ਮੀਨ ਪਈ ਆ ਇਹਨਾਂ ਦੀ। ਆਹ ਨਾਲੇ ਆ ਖੇਤ ਆਪਣੇ, ਉਹ ਪਿੰਡ ਕੰਸਾਲਾ ਜੀ। ਕੰਸਾਲੇ ਵਾਲੇ ਵੀਰਾਂ ਦਾ ਵੀ ਭਾਈ ਧੰਨਵਾਦ ਹੈ, ਵੀਰ ਕਈ ਆਪਾਂ ਨੂੰ ਫੋਨ ਕਰਦੇ ਆ ਉਹਦੇ ਤੇ, ਬਹੁਤ ਖਬਰਸਾਰ ਪੁੱਛਦੇ ਬਾਈ, ਚੜ੍ਹਦੀ ਕਲਾ ਰੱਖੇ ਬਾਈ। ਆਹ ਜ਼ਮੀਨ ਆ ਬਾਈ ਇਹਨਾਂ ਦੇ ਪਿੱਛੇ ਨੂੰ। ਉਹ ਚੋਈ ਚੂਈ ਜੀ ਕਹਿੰਦੇ, ਜਿੱਕਣਾ ਸਾਡੇ ਚੋਈ ਨੇਤਰਾਂ ਦੇ ਖੇਤਾਂ 'ਚ ਆਉਂਦੀ ਨਾ, ਇਹਨਾਂ ਦੇ ਵੀ ਉੱਥੇ ਪਾਣੀ ਆਉਂਦਾ ਪਰਲੇ ਪਾਸੇ ਖੇਤ 'ਚ। ਆਹ ਪਿੰਡ ਕੰਸਾਲਾ ਦਿਖਦਾ ਜੀ ਉਹਦੇ ਤੇ। ਆਹ ਸ਼ੈੱਡ ਪਾਇਆ ਦਾ, ਡੰਗਰ ਰੱਖੇ ਤੇ ਇੱਕ ਵਾਰ ਡੰਗਰਾਂ ਦਾ ਕੰਮ ਨਹੀਂ ਚੱਲਿਆ, ਫਿਰ ਲੋਟ ਛੱਡਤਾ ਫਿਰ। ਆਓ ਜੀ, ਭਾਜੀ ਕਰੀ ਵੀ ਘਰੇ ਤਿਆਰ। ਚਲੋ ਠੀਕ ਆ ਜੀ, ਫਿਰ ਕਰਦੇ ਆਪਾਂ ਲਾਈਵ ਬੰਦ। ਬਾਕੀ ਤੁਹਾਨੂੰ ਵੀਡੀਓ ਦਿਖਾਵਾਂਗੇ, ਫਿਰ ਚੱਲਦੇ ਆਪਾਂ ਫਤਿਹਗੜ੍ਹ ਸਾਹਿਬ ਦੇ ਪਾਉਂਦੇ ਚਾਲੇ। ਵੀ ਸਤਿ ਸ੍ਰੀ ਅਕਾਲ ਯਾਰ। ਪਾਕਿਸਤਾਨ ਵਾਲੇ ਵੀਰਾਂ ਦਾ ਬਾਈ ਸਤਿ ਸ੍ਰੀ ਅਕਾਲ ਸਾਰਾ, ਧੰਨਵਾਦ ਆ ਵੀ ਪਹੁੰਚ ਗਏ ਅਸੀਂ ਤਾਂ ਨਹੀਂ ਰਾਹੀਂ। ਕਿਰਪਾ ਰੱਖੇ ਮਾਲਕ ਬਾਈ। ਬਾਈ ਮੈਸੇਜ ਹਰੇਕ ਵੀਡੀਓ 'ਚ ਕਰਦਾ, ਧੰਨਵਾਦ ਬਾਈ ਤੁਹਾਡਾ।